ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵੀਡੀਓ ਕੱਲ੍ਹ ਦੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ AI ਦੇ ਨਾਲ ਬਣਾਈ ਹੋਈ ਹੈ, ਜਿਸ ਦੇ ਵਿੱਚ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਢਹਿ ਢੇਰੀ ਹੁੰਦੇ ਹੋਏ, ਪਾਣੀ ਦੇ ਵਿੱਚ ਗਿਰਦੇ ਹੋਏ ਦਿਖਾਇਆ ਗਿਆ। ਇਸ ਵੀਡੀਓ ਤੇ ਹਾਲਾਂਕਿ ਕਮੈਂਟਾਂ ਦੇ ਵਿੱਚ ਸਾਰੀ ਸੰਗਤ ਵੱਲੋਂ, ਲੋਕਾਂ ਵੱਲੋਂ ਇਸ ਸ਼ਖਸ ਨੂੰ ਲਾਹਨਤਾਂ ਪਾਈਆਂ ਗਈਆਂ ਤੇ ਇੱਥੋਂ ਤੱਕ ਕਿਹਾ ਗਿਆ ਕਿ ਤੂੰ ਇਸ ਵੀਡੀਓ ਨੂੰ ਡਿਲੀਟ ਕਰ ਦੇ ਤੇ ਆਪਣੀ ਭੁੱਲ ਬਖਸ਼ਾ ਲੈ। ਪਰ ਇਸ ਸ਼ਖਸ ਦੀ ਤੁਸੀਂ ਬਦਮਾਸ਼ੀ, ਗੁੰਡਾਗਰਦੀ ਤੇ ਇੰਨੇ ਬੇਅਦਬੀ ਕਰਨ ਦਾ ਇਸ ਦਾ ਜੋ ਇੱਕ ਮਨ ਹੈ, ਉਸ ਦਾ ਤੁਸੀਂ ਅੰਦਾਜ਼ਾ ਇੱਥੋਂ ਲਗਾ ਸਕਦੇ ਹੋ ਕਿ ਲਗਾਤਾਰ ਲੋਕਾਂ ਦੇ, ਸੰਗਤਾਂ ਦੇ ਕਹਿਣ ਦੇ ਬਾਵਜੂਦ ਵੀ ਇਹ ਸ਼ਖਸ ਨੇ ਵੀਡੀਓ ਤਾਂ ਡਿਲੀਟ ਕੀ ਕਰਨੀ ਹੈ, ਬਲਕਿ ਵਾਰ-ਵਾਰ ਇਸ ਨੂੰ ਰੀਪੋਸਟ ਕਰ ਰਿਹਾ, ਵਾਰ-ਵਾਰ ਇਸ ਨੂੰ ਪਾ ਰਿਹਾ ਅਤੇ ਕਈ ਵਾਰ ਦਰਬਾਰ ਸਾਹਿਬ ਦੀ ਇਹ ਵੀਡੀਓ ਪਾਈ ਹੈ। ਦਰਬਾਰ ਸਾਹਿਬ ਸਾਂਝੀਵਾਲਤਾ ਦਾ ਉਹ ਸਥਾਨ ਜਿੱਥੇ ਕਿ ਹਰ ਧਰਮ, ਹਰ ਮਜ਼ਹਬ ਦਾ ਬੰਦਾ ਆ ਕੇ ਝੁਕਦਾ ਹੈ, ਉਹ ਨਤਮਸਤਕ ਹੁੰਦਾ। ਉਸ ਪਵਿੱਤਰ ਉਸ ਧਰਤੀ ਨੂੰ, ਉਸ ਸਿੱਖਾਂ ਦੇ ਸਭ ਤੋਂ ਵੱਡੇ ਸਥਾਨ ਨੂੰ ਇਸ ਤਰ੍ਹਾਂ ਪਾਣੀ ਦੇ ਵਿੱਚ ਢਹਿ ਢੇਰੀ ਕਰਨ ਦੇ ਜੋ ਇਹ ਵੀਡੀਓ AI ਦੇ ਰਾਹੀਂ ਬਣਾ ਕੇ ਇਸ ਸ਼ਖਸ ਵੱਲੋਂ ਪੇਸ਼ ਕੀਤੀ ਗਈ ਹੈ। ਹੁਣ ਇਸ ਦੇ ਬਾਰੇ ਸਿੰਘ ਸਾਹਿਬ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਅਤੇ ਕਿਹਾ ਗਿਆ ਕਿ ਜਿਹੜਾ ਵੀ ਬੰਦਾ ਇਸ ਸ਼ਖਸ ਬਾਰੇ ਦੱਸੇਗਾ, ਉਸ ਨੂੰ 50,000 ਰੁਪਏ ਦਾ ਇਨਾਮ ਦਿੱਤਾ ਜਾਵੇਗਾ ਤੇ ਨਾਲ ਕੁਝ ਹੋਰ ਵੀ ਖੁਲਾਸੇ ਕੀਤੇ ਗਏ ਨੇ। ਆਓ ਦੇਖੋ ਤੁਸੀਂ ਇਹ ਵੀਡੀਓ ਤੇ ਅਜਿਹੇ ਬੰਦੇ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ, ਕੀ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਸ ਨੇ ਦਰਬਾਰ ਸਾਹਿਬ ਦੀ ਇਸ ਤਰ੍ਹਾਂ ਦੀ ਵੀਡੀਓ ਬਣਾਈ। ਜ਼ਰੂਰ ਕਮੈਂਟ ਕਰਨਾ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਸਿੰਘ ਸਾਹਿਬ ਦੀ ਇਹ ਗੱਲ ਜ਼ਿਆਦਾ ਤੋਂ ਜ਼ਿਆਦਾ ਸੰਗਤ ਤੱਕ, ਲੋਕਾਂ ਤੱਕ ਪਹੁੰਚ ਸਕੇ। ਆਓ ਦੇਖੋ ਕੀ ਕਿਹਾ ਸਿੰਘ ਸਾਹਿਬ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਰਬਾਰ ਸਾਹਿਬ, ਇਹ ਉਹ ਦਰਬਾਰ ਸਾਹਿਬ ਹੈ ਜਿਸ ਦੀ ਵੀਡੀਓ ਬਣਾ ਕੇ AI ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ ਤੇ ਦਿਖਾਇਆ ਜਾ ਰਿਹਾ ਕਿ ਦਰਬਾਰ ਸਾਹਿਬ ਢੇਰ ਢੇਰੀ ਹੋ ਗਿਆ। ਦਰਬਾਰ ਸਾਹਿਬ ਨੂੰ ਢੇਰ ਢੇਰੀ ਕਰਨ ਵਾਲੇ ਜਿਨ੍ਹਾਂ ਨੇ ਸੋਚ ਵੀ ਰੱਖੀ ਨਾ ਕਿ ਦਰਬਾਰ ਸਾਹਿਬ ਨੂੰ ਢੇਰ ਢੇਰੀ ਕਰਨਾ, ਉਹ ਖੁਦ ਮਿੱਟੀ ਦੀ ਰਾਖ ਬਣ ਕੇ ਇੱਕ ਪੋਟਲੀ ਵਿੱਚ ਬੰਨ੍ਹ ਕੇ ਜਲ ਪ੍ਰਵਾਹ ਕਰ ਦਿੱਤੇ ਗਏ। ਜਿੰਨੇ ਵੀ ਇਹ ਵੀਡੀਓ ਬਣਾਈ AI ਦੇ ਨਾਲ, ਇਹ ਇਤਿਹਾਸ ਗਵਾਹ ਇਸ ਗੱਲ ਦਾ ਕਿ ਜਦੋਂ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਸਾਰੀ ਸੋਚ ਵਾਲੇ ਖੁਦ ਮਿੱਟੀ ਦਾ ਢੇਰ ਬਣ ਕੇ ਜਲ ਪ੍ਰਵਾਹ ਪਾਣੀ ਦੇ ਵਿੱਚ ਰੁੱਲ ਗਏ।
ਜਿਸ ਨੇ ਵੀ ਇਹ ਵੀਡੀਓ ਬਣਾਈ, ਮੈਂ ਵੀਡੀਓ ਖੁਦ ਚਲਾ ਕੇ ਇਸੇ ਕਰਕੇ ਦਿਖਾ ਰਿਹਾ ਕਿਉਂਕਿ ਜਿੰਨਾ ਅਸੀਂ ਉਹਨੂੰ ਸ਼ੇਅਰ ਕਰ ਰਹੇ ਹਾਂ ਜਾਂ ਪਾ ਰਿਹਾ, ਮੈਨੂੰ ਬੜੇ ਵੀਰਾਂ ਦੇ ਫੋਨ ਆਏ ਕਿ ਭਾਈ ਸਾਹਿਬ, ਉਹ ਵੀਡੀਓ ਨੂੰ ਆਪਣੇ ਪ੍ਰੋਫਾਈਲ ਤੇ ਅਪਲੋਡ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ AI ਦੀ ਹਰਕਤ ਦੇ ਨਾਲ ਕਿਸੇ ਨੀਚ ਬੰਦੇ ਨੇ ਆਪਣੀ ਔਕਾਤ ਦਿਖਾਈ ਤੇ ਉਸ ਵੀਡੀਓ ਨੂੰ ਵਾਇਰਲ ਕੀਤਾ। ਮਗਰ ਉਹ ਅਗਰ ਅਸੀਂ ਆਪਣੇ ਪੇਜਾਂ ਤੇ ਪਾਈਏ ਜਾਂ ਆਪਣੀ ਪ੍ਰੋਫਾਈਲਾਂ ਤੇ ਪਾਈਏ ਤੇ ਉਹ ਵੀਡੀਓ ਨੂੰ ਹੋਰ ਜ਼ਿਆਦਾ ਵਾਇਰਲ, ਹੋਰ ਜ਼ਿਆਦਾ ਚਰਚਾ 'ਚ ਲਿਆਇਆ ਜਾ ਰਿਹਾ। ਅਸਲ ਮੁੱਦਾ ਇਹ ਵੇ ਕਿ ਜਿੰਨੇ ਵੀ ਇਹ AI ਦੇ ਨਾਲ ਉਸ ਵੀਡੀਓ ਨੂੰ ਤਿਆਰ ਕੀਤਾ, ਸਾਡਾ ਟਾਰਗੇਟ ਹੈ ਉਸ ਸ਼ਖਸ ਨੂੰ ਲੱਭਣਾ। ਸਾਡਾ ਟਾਰਗੇਟ ਹੈ ਕਿ ਅਸੀਂ ਉਸ ਬੰਦੇ ਨੂੰ ਕਿਸ ਤਰ੍ਹਾਂ ਲੱਭੀਏ। ਮੇਰੇ ਸਿੱਖ ਵੀਰ ਬੜੇ ਇਸ ਤਰ੍ਹਾਂ ਦੇ ਨੇ ਜਿਹੜੇ IT cell ਦੇ ਵਿੱਚ ਨੇ, ਜਿਹਨਾਂ ਨੂੰ ਇਸ ਚੀਜ਼ ਦੀ ਨੌਲੇਜ ਹੈ, ਪਤਾ ਲੱਗ ਸਕਦਾ ਹੈ ਕਿ ਸਭ ਤੋਂ ਪਹਿਲਾਂ ਕਿਸ ਫੋਨ ਤੋਂ ਉਸ ਵੀਡੀਓ ਨੂੰ ਵਾਇਰਲ ਕੀਤਾ ਗਿਆ। ਇਹ ਟੈਕਨੀਕ ਤੋਂ ਪਤਾ ਲੱਗ ਸਕਦਾ। ਜਦੋਂ ਕੋਈ ਬੰਦਾ ਕ੍ਰਾਈਮ ਕਰਦਾ ਨਾ, ਤਾਂ ਪੁਲਿਸ ਨੂੰ ਮਿੰਟਾਂ 'ਚ ਪਤਾ ਲੱਗ ਜਾਂਦਾ ਹੈ ਕਿ ਇਸ ਸੰਦੇਸ਼ ਨੂੰ, ਇਸ ਫੋਟੋ ਨੂੰ, ਇਸ ਵੀਡੀਓ ਨੂੰ ਸਭ ਤੋਂ ਪਹਿਲਾਂ ਕਿਹੜੇ ਫੋਨ ਤੋਂ ਵਾਇਰਲ ਕੀਤਾ ਗਿਆ। ਜਦੋਂ ਉਹਨਾਂ ਕੋਲ ਇਹ ਟੈਕਨੀਕ ਹੈ ਤੇ ਸਾਡੇ ਆਪਣੇ ਬੰਦਿਆਂ ਕੋਲ ਵੀ, ਜਿਹੜੇ ਉਹ ਚੀਜ਼ਾਂ ਨੂੰ ਲੱਭਣ ਵਾਲੇ ਨੇ, ਉਹ ਵੀ ਲੱਭ ਸਕਦੇ ਨੇ। ਕੰਮ ਤੇ ਸਿਰਫ 5-7 ਮਿੰਟ ਦਾ, ਜਿਹਨੂੰ ਇੰਨਾ ਲੰਬਾ ਖਿੱਚਿਆ ਜਾ ਰਿਹਾ। ਇਹ ਸਰਕਾਰਾਂ ਨਹੀਂ ਕਰਨਗੀਆਂ। ਜਿਹੜੇ ਸਾਡੇ ਵੀਰ ਸਰਕਾਰ ਨੂੰ ਅਪੀਲਾਂ ਕਰਦੇ ਪਏ ਨੇ ਕਿ ਸਰਕਾਰ ਲੱਭੇ ਇਸ ਬੰਦੇ ਨੂੰ ਜਿਹਨੇ AI ਦੇ ਨਾਲ ਦਰਬਾਰ ਸਾਹਿਬ ਨੂੰ ਢੇਰ ਢੇਰੀ ਹੁੰਦੇ ਦਿਖਾਇਆ, ਵੀ ਸਰਕਾਰ ਕਿਉਂ ਲੱਭੇਗੀ? ਸਰਕਾਰ ਨੇ ਤੇ ਆਪ ਕਈ ਵਾਰ ਕੋਸ਼ਿਸ਼ ਕੀਤੀ ਏ ਦਰਬਾਰ ਸਾਹਿਬ ਨੂੰ ਢੇਰ ਢੇਰੀ ਕਰਨ ਦੀ, ਤੇ ਸਰਕਾਰਾਂ ਦੇ ਵਿੱਚ ਕਿਸ ਤਰ੍ਹਾਂ ਸੋਚ ਹੋ ਸਕਦੀ ਏ? ਉਹ ਤੇ ਜਿਹੜੇ ਸੁਪਨੇ ਵਹਿੰਦੇ ਨੇ ਕਿ AI ਦੇ ਥਰੂ ਕਿਸੇ ਸ਼ਖਸ ਨੇ ਉਹ ਪੂਰਾ ਕਰਕੇ ਦਿਖਾਇਆ। ਹੁਣ ਉਹ ਜਿਹਨੇ AI ਨਾਲ ਫੋਟੋ ਵੀਡੀਓ ਬਣਾਈ ਏ, ਉਸ ਬੰਦੇ ਨੂੰ ਲੱਭਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਉਸ ਬੰਦੇ ਦੀ ਛਾਣਬੀਨ ਕਰੀਏ। ਹੁਣ ਇੱਥੇ ਮਸਲਾ ਇਹ ਆਂਦਾ ਹੈ ਕਿ ਜਿਸ ਤਰ੍ਹਾਂ ਪੁਲਿਸ ਕਿਸੇ ਨਾਮੀ ਬਦਮਾਸ਼ ਨੂੰ ਲੱਭਣ ਵਾਸਤੇ ਇਨਾਮ ਰੱਖਦੀ ਹੈ ਔਰ ਵੱਡੇ ਵੱਡੇ ਪੋਸਟਰ ਲਗਾ ਦਿੰਦੀ ਹੈ ਕਿ ਇਹਦਾ ਪਤਾ ਦੱਸਣ ਵਾਲੇ ਨੂੰ ਅਸੀਂ ਇੰਨਾ ਇਨਾਮ ਦੇਵਾਂਗੇ, ਇਸੇ ਤਰੀਕੇ ਨਾਲ ਮੈਂ ਆਪਣੀ ਅੱਜ ਲਾਈਵ ਵੀਡੀਓ 'ਚ ਇਹ ਗੱਲ ਕਹਿੰਦਾ ਕਿ ਜਿਸਨੇ ਵੀ ਉਹ ਵੀਡੀਓ ਬਣਾਈ AI ਦੇ ਨਾਲ, ਜਿਹਨੇ ਦਰਬਾਰ ਸਾਹਿਬ ਨੂੰ ਢੇਰ ਢੇਰੀ ਹੁੰਦਾ ਆ ਦਿਖਾਇਆ, ਉਸ ਸ਼ਖਸ ਦਾ ਪਤਾ ਦੱਸਣ ਵਾਲੇ ਨੂੰ, ਉਹਦਾ ਨਾਮ ਦੱਸਣ ਵਾਲੇ ਨੂੰ ਮੈਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਅਪੀਲ ਕਰਦਾ ਕਿ ਜਿਹੜਾ ਬੰਦਾ ਉਹਦਾ ਸ਼ਖਸ ਦਾ ਨਾਮ ਦੱਸੇਗਾ, ਉਹਦਾ ਪਤਾ ਦੱਸੇਗਾ, ਸਾਡੇ ਵੱਲੋਂ 50,000 ਰੁਪਈਆ ਇਨਾਮ ਅਸੀਂ ਦਵਾਂਗੇ ਉਸ ਬੰਦੇ ਨੂੰ ਜਿਹੜਾ ਬੰਦਾ ਉਹਦਾ ਨਾਮ ਦੱਸੇਗਾ, ਉਹਦਾ ਪਤਾ ਦੱਸੇਗਾ, ਜਿਸ ਬੰਦੇ ਨੇ ਇਹ ਨੀਚ ਹਰਕਤ ਕੀਤੀ, ਦਰਬਾਰ ਸਾਹਿਬ ਨੂੰ ਢੇਰ ਢੇਰੀ ਕਰਨ ਦੀ ਕੋਸ਼ਿਸ਼ ਕੀਤੀ। ਉਹਦੀ ਸੋਚ ਤੋਂ ਪਤਾ ਲੱਗਦਾ ਹੈ ਕਿ ਉਹ ਦਰਬਾਰ ਸਾਹਿਬ ਬਾਰੇ, ਸਿੱਖਾਂ ਦੀਆਂ ਸਰਵੋੱਚ ਸੰਸਥਾ ਬਾਰੇ ਉਹ ਨੀਚ ਬੰਦਾ ਕਿਸ ਸੋਚ ਦਾ ਮਾਲਕ ਹੈ। ਇਹ ਬੜੀ ਗਹਿਰੀ ਸੋਚ ਵਾਲੀ ਗੱਲ ਏ। ਸਿੱਖ ਸੰਗਤਾਂ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਕਿ ਸੰਗਤ ਜੀ, ਇਸ ਵੀਡੀਓ ਨੂੰ ਉਹ ਸਾਰੇ ਧਰਮਾਂ ਦੇ ਲੋਕਾਂ ਤੱਕ ਪਹੁੰਚਿਆ ਜਾਏ। ਇਹ ਖਾਲੀ ਦਰਬਾਰ ਸਾਹਿਬ ਅੰਮ੍ਰਿਤਸਰ, ਇਹ ਖਾਲੀ ਸਿੱਖਾਂ ਦਾ ਸਰਵੋੱਚ ਸਥਾਨ ਨਹੀਂ ਹੈ, ਇਹ ਸਮੁੱਚੀ ਮਾਨਵਤਾ, ਇਹ ਸਮੁੱਚੇ ਧਰਮ ਦਾ ਇੱਕੋ ਇੱਕ ਉਹ ਸਥਾਨ ਹੈ ਜਿੱਥੇ ਭਾਈਚਾਰੇ ਦੇ ਸਾਰੇ ਲੋਕ ਨਤਮਸਤਕ ਹੁੰਦੇ ਨੇ, ਆਪਣੀਆਂ ਅਰਦਾਸਾਂ ਗੁਰੂ ਸਾਹਿਬ ਦੇ ਚਰਨਾਂ 'ਚ ਕਰਦੇ ਨੇ ਤੇ ਉਹਨਾਂ ਦੀਆਂ ਅਰਦਾਸਾਂ ਵੀ ਗੁਰੂ ਸਾਹਿਬ ਉਹਨਾਂ ਦੀਆਂ ਝੋਲੀਆਂ ਵਿੱਚ ਪਾਉਂਦੇ ਨੇ। ਇਹ ਸਭ ਦਾ ਸਾਂਝਾ ਅਸਥਾਨ ਹੈ ਔਰ ਜਿਸ ਕਿਸੇ ਨੇ ਵੀ ਇਹ ਨੀਚ ਹਰਕਤ ਕੀਤੀ ਹੈ, ਮੈਂ ਖਾਲੀ ਸਿੱਖ ਜਗਤ ਨੂੰ ਨਹੀਂ ਕਹਿ ਰਿਹਾ, ਇਹ ਮੈਂ ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਅਪੀਲ ਕਰ ਰਿਹਾ ਕਿ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ ਔਰ ਜਿਸ ਤਰੀਕੇ ਨਾਲ ਵੀ ਉਹ ਬੰਦੇ ਨੂੰ ਲੱਭਣ ਵਿੱਚ ਸਹਿਯੋਗ ਕਰੋ ਜਿਸ ਸ਼ਖਸ ਨੇ ਇਸ ਵੀਡੀਓ ਨੂੰ ਬਣਾਇਆ ਐਡਿਟ ਕਰਕੇ, ਉਸ ਬੰਦੇ ਨੂੰ ਲੱਭਣ ਵਿੱਚ ਸਮੁੱਚੀ ਕੌਮ ਨੂੰ, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਬੇਨਤੀ ਕਿ ਲੱਭਿਆ ਜਾਵੇ ਔਰ ਇਸ ਵੀਡੀਓ ਨੂੰ ਇੰਨਾ ਸ਼ੇਅਰ ਕੀਤਾ ਜਾਵੇ ਕਿ ਸੰਗਤ ਜੀ, ਉਹ ਬੰਦਾ ਅਗਰ ਲੱਭਦਾ ਤੇ ਮੈਂ ਇਹ ਆਪਣੀ ਪ੍ਰੋਫਾਈਲ ਤੋਂ ਸੰਗਤਾਂ ਨੂੰ ਅਪੀਲ ਕਰਦਾ ਤੇ ਇਸ ਗੱਲ ਦਾ ਐਲਾਨ ਕਰਦਾ ਕਿ ਇਹੋ ਜਿਹੇ ਨੀਚ ਬੰਦੇ ਨੂੰ ਲੱਭਣ ਵਾਸਤੇ ਜਿਸ ਤਰ੍ਹਾਂ ਪੁਲਿਸ ਇਨਾਮ ਰੱਖਦੀ ਏ ਕਿ ਅਗਰ ਕੋਈ ਕ੍ਰਿਮੀਨਲ ਨੂੰ ਲੱਭਿਆ ਜਾਏਗਾ ਤੇ ਉਹਨੂੰ ਇਨਾਮ ਦਿੱਤਾ ਜਾਏਗਾ, ਉਸੇ ਤਰੀਕੇ ਨਾਲ ਜਿਨੇ ਇਹ AI ਦੇ ਨਾਲ ਦਰਬਾਰ ਸਾਹਿਬ ਨੂੰ ਢਾਹਣ ਦੀ ਕੋਸ਼ਿਸ਼ ਕੀਤੀ, ਉਸ ਬੰਦੇ ਨੂੰ ਲੱਭਣ ਵਾਲੇ ਨੂੰ, ਉਹਦਾ ਪਤਾ ਦੱਸਣ ਵਾਲੇ ਨੂੰ ਮੈਂ ਹਰਮੀਤ ਸਿੰਘ ਪਿੰਕਾ ਇਹ ਲਾਈਵ ਵੀਡੀਓ ਵਿੱਚ ਪਾ ਰਿਹਾ ਕਿ ਉਸ ਵੀਰ ਨੂੰ ਜਿਹੜਾ ਨਾਮ ਦੱਸੇਗਾ ਉਹਨੂੰ 50,000 ਰੁਪਏ ਇਨਾਮ ਅਸੀਂ ਦੇਵਾਂਗੇ ਔਰ ਉਸ ਬੰਦੇ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਾਨੂੰਨੀ ਤਰੀਕੇ ਨਾਲ ਅਸੀਂ ਜ਼ਰੂਰ ਕਰਾਂਗੇ। ਸੰਗਤ ਨੂੰ ਬੇਨਤੀ, ਵੱਧ ਤੋਂ ਵੱਧ ਉਸ ਬੰਦੇ ਨੂੰ ਲੱਭਣ ਵਿੱਚ ਸਾਡਾ ਸਹਿਯੋਗ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।